ਬਹੁਤ ਬਹੁਤ ਧੰਨਵਾਦ। ਸੋ ਅੱਜ ਦਾ ਸਾਡਾ ਅੱਜ ਮੁੱਦਾ ਇਹੀ ਸੀ ਕਿ ਸਾਰੇ ਜਾਣਕਾਰ ਹਨ ਕਿ ਸਾਡੇ ਸਮਾਜ ਦੇ ਨਾਲ ਵਿਤਕਰਾ ਹੋ ਰਿਹਾ ਹੈ। ਜੋ ਵੀ ਹੁਣ ਐਕਟ ਕੱਢਿਆ ਹੈ ਮੌਜੂਦਾ ਸਰਕਾਰ ਨੇ, ਤੇ ਉਹਦੇ ਵਿੱਚ ਅੰਮ੍ਰਿਤ ਬਾਣੀ ਨੂੰ ਨਹੀਂ ਸ਼ਾਮਲ ਕੀਤਾ। ਸੋ ਬਹੁਤ ਦੁੱਖ ਦੀ ਗੱਲ ਹੈ। ਸੋ ਅੱਜ ਸਮਾਂ ਆ ਗਿਆ ਹੈ ਸਾਨੂੰ ਇਕੱਠੇ ਹੋਣ ਦਾ ਤੇ ਆਪਣਾ ਹੱਕ ਮੰਗਣ ਦਾ। ਤੇ ਮੇਰੇ ਤੋਂ ਪਹਿਲੇ ਸਾਰੇ ਤੁਹਾਨੂੰ ਬੁਲਾਰੇ ਇਹੀ ਕਹਿ ਰਿਹਾ, ਮੈਂ ਵੀ ਹੁਣ ਦੁਬਾਰਾ ਇਹੀ ਰਿਪੀਟ ਕਰਾਂਗਾ ਕਿ ਹੱਕ ਮੰਗ ਕੇ ਨਹੀਂ ਅੱਜ ਦੇ ਜ਼ਮਾਨੇ 'ਚ ਮਿਲਣਾ, ਖੋਹਣਾ ਪੈਣਾ ਸਾਨੂੰ। ਸਾਨੂੰ ਆਪਣਾ ਬਹੁਜਨ ਦੀ ਜਿਹੜੀ ਸ਼ਕਤੀ ਹੈ, ਉਹਨੂੰ ਪ੍ਰਦਰਸ਼ਨ ਕਰਨੇ ਪੈਣਾ। ਸਾਨੂੰ ਕੁਰਬਾਨੀਆਂ ਦੇਣੀਆਂ ਪੈਣੀਆਂ, ਫਿਰ ਸਾਨੂੰ ਹੱਕ ਮਿਲਣਾ। ਸੋ ਬਹੁਤ ਵੀਰ ਇਕੱਠੇ ਹੋਏ ਆ, ਦਸੂਹਾ, ਮੁਕੇਰੀਆਂ, ਤਲਵਾੜਾ, ਹਾਜੀਪੁਰ ਦੇ। ਸੋ ਸਾਰੇ ਜਿੱਦਾਂ ਭਾਈ ਉਹਨਾਂ ਨੇ ਪਹਿਲੇ ਕਿਹਾ ਕਿ ਇੱਕ ਬੰਦਾ ਵੀ ਆਪਣੇ ਨਾਲ 10-10 ਬੰਦੇ ਲੈ ਕੇ ਆਉਣਾ ਤੇ ਸਾਡੀ ਸਟਰੈਂਥ ਜਿਹੜੀ ਹੈ ਬਹੁਤ ਵੱਧ ਜਾਣੀ ਹੈ। ਤੇ ਜੇ ਇੰਨੇ ਕੁ ਬੰਦੇ ਆਪਾਂ ਜਾ ਕੇ ਚੌਂਕ 'ਚ ਕਿਤੇ ਬਹਿ ਗਏ ਨਾ, ਤੇ ਉਹ ਬੇਇੱਜ਼ਤੀ ਵਾਲਾ ਮਸਲਾ। ਘੱਟੋ ਘੱਟ ਮੈਂ ਤੇ ਕਹਿੰਦਾ ਕਿ 1000 ਦੀ ਸਟਰੈਂਥ ਹੋਣੀ ਚਾਹੀਦੀ ਹੈ ਉੱਥੇ। ਮੀਡੀਆ ਨੂੰ ਪਤਾ ਲੱਗੇ, ਪ੍ਰਸ਼ਾਸਨ ਨੂੰ ਪਤਾ ਲੱਗੇ, ਮੌਜੂਦਾ ਐਮਐਲਏ ਹੈ, ਮੁੱਖ ਮੰਤਰੀ ਸਾਹਿਬ ਹੈ, ਉਹਨਾਂ ਨੂੰ ਪਤਾ ਲੱਗੇ ਕਿ ਇਹ ਵਾਕਈ ਜਿਹੜਾ ਮੁੱਦਾ ਹੈ ਉਹ ਵਾਜਬ ਹੈ, ਇਹਨਾਂ ਦਾ ਜਿਹੜਾ ਹੱਕ ਆ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਤੇ ਕਿਤੇ ਨਾ ਕਿਤੇ ਸਰਕਾਰ ਦੀ ਮੈਂ ਇਹਨੂੰ ਕਮਜ਼ੋਰੀ ਸਮਝਾਂਗਾ ਕਿ ਸ੍ਰੀ ਅੰਮ੍ਰਿਤ ਬਾਣੀ ਨੂੰ ਇਹਨਾਂ ਨੇ ਸ਼ਾਮਲ ਕਿਉਂ ਨਹੀਂ ਕੀਤਾ। ਸੋ ਇਕੱਠੇ ਹੋ ਕੇ ਆਪਾਂ ਮੰਗ ਪੱਤਰ ਲਿਖਾਂਗੇ, ਇੱਕ ਆਬਜੈਕਸ਼ਨ ਲਿਆ ਕੇ ਮੌਜੂਦਾ ਸਰਕਾਰ ਨੂੰ ਭੇਜਾਂਗੇ, ਤਾਂ ਕਿ ਉਹਨਾਂ ਨੇ ਜਿਹੜੇ ਸੁੱਤੇ ਉਹਨਾਂ ਦੀਆਂ ਅੱਖਾਂ ਥੋੜ੍ਹੀਆਂ ਖੁੱਲ੍ਹ ਜਾਣ। ਕਿ ਸ੍ਰੀ ਅੰਮ੍ਰਿਤ ਬਾਣੀ ਵੀ ਇੱਕ ਪ੍ਰਮੁੱਖ ਗ੍ਰੰਥ ਹੈ ਤੇ ਉਹਨੂੰ ਵਾਂਝਾ ਕਿਸ ਤਰ੍ਹਾਂ ਛੱਡਤਾ ਇਹਨਾਂ ਨੇ? ਜਾਂ ਤੇ ਉਹਨਾਂ ਨੇ ਜਾਣ ਬੁੱਝ ਕੇ ਕੀਤਾ, ਜਾਂ ਫਿਰ ਉਹਨਾਂ ਨੇ ਧਿਆਨ ਨਹੀਂ ਦਿੱਤਾ, ਜਾਂ ਫਿਰ ਸਾਨੂੰ ਦੁਬਾਰਾ ਪ੍ਰੋਟੈਸਟ ਤੇ ਲਿਆਉਣਾ ਚਾਹੁੰਦੇ ਆ ਵੀ ਆਪਾਂ ਦੁਬਾਰਾ ਧਰਨੇ ਲੱਗੀਏ। ਸੋ ਸੰਗਤਾਂ ਨੂੰ, ਬੀਬੀਆਂ ਵੀ ਸਾਡੀਆਂ ਬੈਠੀਆਂ, ਇਹਨਾਂ ਨੂੰ ਵੀ ਬੇਨਤੀ ਹੈ ਕਿ ਹੋਰ ਬੀਬੀਆਂ ਨੂੰ ਇਕੱਠੀਆਂ ਕਰਨ। ਬੀਬੀਆਂ ਦੀ ਗਿਣਤੀ ਬਹੁਤ ਘੱਟ ਆਈ ਹੈ। ਬੀਬੀਆਂ ਨੂੰ ਚਾਹੀਦਾ ਕਿ ਹੋਰ ਬੀਬੀਆਂ ਨੂੰ ਜਾ ਕੇ ਦੱਸਣ ਵੀ ਅੱਜ ਜਿਹੜੀ ਮੀਟਿੰਗ ਸੀ ਸ੍ਰੀ ਗੁਰੂ ਰਵਿਦਾਸ ਮੰਦਿਰ ਹਾਜੀਪੁਰ ਵਿਖੇ, ਉਹਦਾ ਮੁੱਦਾ ਕੀ ਸੀ ਤੇ ਕਿਉਂ ਸੀ ਤੇ ਸਾਡੇ ਵਾਸਤੇ ਜ਼ਰੂਰੀ ਕਿਉਂ ਆ, ਉਹਦੇ ਬਾਰੇ ਚਾਨਣਾ ਜ਼ਰੂਰ ਪਾਉਣ।
ਤੇ ਰੋਜ਼ ਮੀਡੀਆ ਤੇ ਤੁਸੀਂ ਫੇਸਬੁੱਕ ਤੇ, ਇੱਧਰ WhatsApp ਤੇ ਮੈਸੇਜ ਪੜ੍ਹਦੇ ਹੋ, ਚਾਰ ਪੰਜ ਗਰੁੱਪ ਹੈਗੇ, ਮੈਂ ਉਹਨਾਂ ਵਿੱਚ ਸ਼ਾਮਲ ਹਾਂ। ਸੋ ਬਹੁਤ ਵਧੀਆ ਮੈਸੇਜ ਕਰਦੇ ਆ ਸਾਨੂੰ ਜਾਗਣ ਵਾਸਤੇ। ਸੋ ਇੱਕ ਸਾਲ ਤੋਂ ਹੀ ਜ਼ਿਆਦਾਤਰ ਇਹ ਮੈਸੇਜ ਆਣੇ ਸ਼ੁਰੂ ਹੋਏ ਆ। ਜਿੱਦਾਂ ਭਾਜੀ ਹੁਣਾਂ ਨੇ ਦੱਸਿਆ ਕਿ ਸਾਡੀ ਸਟਰੈਂਥ ਇੰਨੀ ਆ, ਫੇਰ ਵੀ ਆਪਾਂ ਇੱਕ ਐਮਪੀ ਨਹੀਂ ਚੁਣ ਸਕਦੇ। ਕਿਉਂ? ਸਾਡਾ ਇਕੱਠ ਹੀ ਨਹੀਂ ਆ। ਐਮਪੀ ਨਹੀਂ ਚੁਣ ਸਕਦੇ, ਜੇ ਇੱਕ ਦੋ ਦੀ ਗਿਣਤੀ ਹੈ ਤਾਂ ਉਹ ਨਾ ਦੇ ਬਰਾਬਰ ਆ, ਉਹਦਾ ਕਿੱਥੇ ਕਿਹਨੇ ਸੁਣਨੀ ਆ? ਇੰਨੀ ਸਾਡੀ ਸਟਰੈਂਥ ਹੋਣ ਦੇ ਬਾਵਜੂਦ ਵੀ ਸਾਡੇ ਐਮਪੀ, ਐਮਐਲਏ ਬਹੁਤ ਹੀ ਘੱਟ ਹੈ। ਕਮੀ ਕੀ ਹੈ? ਸਾਡੀ ਇਕੱਠੇ ਹੋਣ, ਸਾਡਾ ਇਕੱਠ ਨਹੀਂ ਹੈ। ਜਦੋਂ ਆਪਾਂ ਵੋਟਾਂ ਪਾਉਂਦੇ ਆ ਨਾ, ਤੇ ਗੁੱਸਾ ਨਾ ਕਰਿਓ, 100-100, 200-200 ਰੁਪਏ ਦੀ ਬੋਤਲ 'ਚ ਵੇਚ ਦਿੰਦੇ ਆ। ਇੱਕ ਰਾਤ ਵਿੱਚ ਹੀ ਨਾ ਤੁਸੀਂ ਡਾਇਵਰਟ ਹੋ ਜਾਂਦੇ ਆ ਇੱਕ ਬੋਤਲ ਦੇ ਪਿੱਛੇ, ਚਾਹੇ ਉਹ ਰੋਜ਼ ਪੀਣੇ ਵਾਲਾ, ਚਾਹੇ ਇੱਕ ਦਿਨ ਉਸ ਦਿਨ ਹੀ ਪੀਣੇ ਵਾਲਾ। ਪਰ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਆ, ਸਾਡੇ ਬੱਚੇ ਆ, ਉਹਦੇ ਭਵਿੱਖ ਤੇ ਕੀ ਅਸਰ ਪਏਗਾ ਇਹਦਾ, ਉਹ ਨਹੀਂ ਆਪਾਂ ਸੋਚ ਰਹੇ। ਜਿੱਦਾਂ ਹੁਣ ਬਾਦ ਸਾਹਿਬ ਭਾਜੀ ਨੂੰ ਦੱਸ ਰਹੇ, ਇਹਨਾਂ ਨੇ ਮੰਦਰ ਦੀ ਉਸਾਰੀ ਸ਼ੁਰੂ ਕੀਤੀ ਹੈ ਗੁਰੂ ਘਰ ਦੀ, ਤੇ ਕਹਿੰਦੇ ਵੀ ਅੱਧੇ ਬੰਦੇ ਸਾਡੇ ਨਾਲ ਵੱਖਰੇ ਹੋ ਗਏ ਸੀ, ਟੁੱਟ ਗਏ ਸੀ, ਫੇਰ ਜੋੜੇ। ਇਹਨਾਂ ਨੇ ਬੜੀ, ਮੈਂ ਕਹਿੰਦਾ ਵੀ ਬਹੁਤ ਜ਼ਿਆਦਾ ਐਫਰਟ ਲਾਇਆ। ਪਿੰਡਾਂ 'ਚ ਜਾ ਜਾ ਕੇ ਦੇਖੋ, ਜਾ ਜਾ ਕੇ ਮਾਇਆ ਇਕੱਠੀ ਕੀਤੀ, ਬਹੁਤ ਵੱਡੀ ਮੈਂ ਇਹਨਾਂ ਦੀ ਸ਼ਲਾਘਾ ਕਰਦਾ। ਪਿੰਡਾਂ ਜਾ ਜਾ ਕੇ ਲੋਕਾਂ ਨੂੰ ਇਹਨਾਂ ਨੇ ਇੰਸਪਾਇਰ ਕੀਤਾ, ਯਾਰ ਗੁਰੂ ਘਰ ਬਣ ਰਿਹਾ, ਮਾਇਆ ਇਕੱਠੀ ਕਰੋ, ਜਿੱਦਾਂ ਵੀ ਹੈ, ਚਲੋ ਸਾਨੂੰ ਜਿੱਦਾਂ ਦੀ ਨੌਬਤ ਆ ਰਹੀ ਹੈ ਨਾ, ਤੇ ਫੇਰ ਵੀ ਲੋਕ ਇਕੱਠੇ ਨਹੀਂ ਹੋ ਰਹੇ। ਤਾਂ ਕਿ ਖੁਸ਼ੀ ਹੋਣੀ ਚਾਹੀਦੀ ਹੈ ਇਹਨਾਂ ਦੇ ਪਿੰਡ ਦੇ ਨੂੰ ਖੁਸ਼ੀ ਹੋਣੀ ਚਾਹੀਦੀ ਕਿ ਸਾਡੇ ਪਿੰਡ 'ਚ ਇੰਨੇ ਸਾਲਾਂ ਬਾਅਦ ਗੁਰੂ ਘਰ ਦੀ ਉਸਾਰੀ ਹੋ ਰਹੀ ਹੈ ਤੇ ਅਸੀਂ ਵੱਧ ਚੜ੍ਹ ਕੇ ਹਿੱਸਾ ਪਾਈਏ ਤੇ ਉਹਨੂੰ ਮੁਕੰਮਲ ਕਰੀਏ। ਬੰਦਾ ਸਾਨੂੰ ਜੋੜਨ ਵਾਸਤੇ ਕੀ ਚਾਹੀਦਾ ਹੈ? ਕਹਿੰਦੇ ਜਿਹਦਾ ਧਰਮ ਹੋਊਗਾ ਨਾ, ਉਹੀ ਜਿੰਦਾ ਰਹੂਗਾ। ਜੇ ਆਪਾਂ ਧਰਮ ਦੇ ਪ੍ਰਤੀ ਅਨੁਸ਼ਾਸਨ ਵਿੱਚ ਨਹੀਂ ਆ ਨਾ, ਫਿਰ ਸਾਡਾ ਜੀਣੇ ਦਾ ਵੀ ਕੋਈ ਫਾਇਦਾ ਨਹੀਂ। ਸਾਡੇ ਬਜ਼ੁਰਗਾਂ ਨੇ ਬਹੁਤ ਤਸੀਹੇ ਝੱਲੇ ਆ। ਕਮ ਸੇ ਕਮ ਜਿੰਨੇ ਕੁ ਆਪਣੇ ਬੈਠੇ ਆ ਵੀਰ, ਉਹਨਾਂ ਦੇ ਦਾਦੇ ਪੜਦਾਦਿਆਂ ਨੂੰ ਪੁੱਛ ਲਓ ਵੀ ਕੀ ਕੀ ਉਹਨਾਂ ਨਾਲ ਹੁੰਦਾ ਰਿਹਾ। ਤੁਸੀਂ ਵੀ ਦੇਖਿਆ ਹੋਣਾ ਥੋੜ੍ਹਾ ਬਹੁਤਾ, 30-40% ਤਾਂ ਦੇਖਿਆ ਹੀ ਹੋਊਗਾ, ਮੈਂ ਕਹਿੰਦਾ। ਸੋ ਮੈਂ ਬਾਬਾ ਜੀ ਨੇ ਪਹਿਲੇ ਹੀ ਕਿਹਾ, ਜ਼ਿਆਦਾ ਨਾ ਕਹਾਂਗਾ। ਮੈਂ ਇੰਨੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਕੱਠੇ ਹੋਵੋ ਤੇ ਆਪਣਾ ਹੱਕ ਲਓ।
ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਆਪਣੇ ਬੱਚਿਆਂ ਨੂੰ, ਆਪਣੇ ਸਮਾਜ ਨੂੰ, ਆਲੇ ਦੁਆਲੇ ਹੋਰ ਵੀ ਦੱਸੋ, ਤਾਂ ਜੋ ਜੋ ਵੀ ਡੇਟ ਫਿਕਸ ਕਰਨਗੇ, ਸਾਡੇ ਆਗੂ ਲੱਗੇ ਪ੍ਰਧਾਨ ਜੀ ਬੈਠੇ ਆ, ਤੇ ਉਦੋਂ ਧਰਨਾ ਜ਼ਰੂਰ ਦਵੋ, ਤਾਂ ਕਿ ਪ੍ਰਸ਼ਾਸਨ ਦੀਆਂ ਅੱਖਾਂ ਖੁੱਲਣ। ਸੋ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨਵਾਦ।